ਤਾਂ ਸਾਡੇ ਦੇਸ਼ ਦੀ ਜਿਹੜੀ ਬਣਤਰ ਹੈ, ਉਹਦੇ ਵਿੱਚ ਨਾ ਤਾਂ ਕਮਿਊਨਿਜ਼ਮ ਲਾਗੂ ਹੋ ਸਕਦਾ, ਨਾ ਕੈਪੀਟਲਿਜ਼ਮ ਲਾਗੂ ਹੋ ਸਕਦਾ। ਉਹਦੇ ਵਿੱਚ ਇਕੱਲੀ ਰਾਹ ਹੈ ਸੋਸ਼ਲਿਜ਼ਮ ਦੀ। ਸੋਸ਼ਲਿਜ਼ਮ ਦਾ ਮਤਲਬ ਹੈ ਜ਼ਮੀਨ ਤੋਂ ਲਾ ਕੇ ਉੱਤੇ ਤੱਕ ਸਾਨੂੰ ਕੁੱਲੀ ਕੁੱਲੀ ਦੇ ਦੀ ਗੱਲ ਕਰੇ, ਗਰੀਬੀ ਤੇ ਅਮੀਰੀ ਦਾ ਪਾੜਾ ਅਗਰ ਜਿੱਦਾਂ ਜਦੋਂ ਇਹ ਵਧੂਗਾ ਤਾਂ ਅਮੀਰੀ ਆਊਗੀ।
ਉੱਥੇ ਜਾ ਵੜੋ ਨਾਲ, ਜਾਓ ਤੁਸੀਂ ਮਾੜਾ ਜਿਹਾ।
ਜੇ ਜੋ ਦੇਸ਼ ਦੇ ਵਿੱਚ ਗਰੀਬੀ ਦਾ ਦਾ ਪਾੜਾ ਘਟੂਗਾ, ਸ਼ਾਂਤੀ ਆਊ। ਅੱਜ ਲੀਡਰਸ਼ਿਪ ਕਹਿਣਾ ਚਾਹੁੰਦਾ ਸਾਨੂੰ ਕਾਕਾ ਔਰ ਕਾਕਾ ਦੂਆ ਚੌਧਰੀ ਸਾਹਿਬ, ਜਿਹੜਾ ਇਲੈਕਸ਼ਨ ਜਾਂਦਾ ਹੋਵੇ ਨਾ, ਤੇ ਲੀਡਰਸ਼ਿਪ ਆਪਸ ਵਿੱਚ ਲੜਾਈ ਬੰਦ ਕਰੋ, ਲੜਾਈ ਬੰਦ ਕਰੋ ਤਾਂ ਕਿ ਲੋਕ ਜਿਹੜੇ ਉੱਠਣ, ਤਾਂ ਕਿ ਲੋਕ ਇਕੱਠੇ ਹੋ ਕੇ ਉੱਠਣ। ਲੋਕ ਲੋਕ ਮਾਯੂਸ ਹੈ, ਵਰਕਰ ਮਾਯੂਸ ਹੈ। ਰਾਹੁਲ ਗਾਂਧੀ ਨੇ ਵਕਤਿਆਂ ਨੂੰ ਕੀ ਕਿਹਾ?
ਡਿੰਪਲ ਜੀ ਨੂੰ ਮੇਰੀ ਬੇਨਤੀ ਆ, ਡਿੰਪਲ ਜੀ, ਡਿੰਪਲ ਜੀ ਨੂੰ ਮੇਰੀ ਬੇਨਤੀ, ਹੱਥ ਬੰਨ੍ਹ ਕੇ ਏਦਾਂ ਨਾ ਕਰੋ। ਡਿੰਪਲ ਜੀ, ਆ ਡਿੰਪਲ ਜੀ, ਇੱਧਰ ਮੇਰੇ ਵੱਲ ਵੇਖੋ। ਤੁਸੀਂ ਐਂ ਜੀ ਇਕੱਲੇ ਆ ਜਾਓ ਸਟੇਜ ਤੇ, ਇੱਥੇ ਤੁਹਾਡੀ ਕੁਰਸੀ ਲੱਗੀ ਹੋਈ ਹੈ। ਆਹ ਧੱਕਾ ਨਾ ਕਰੋ, ਫਿਰ ਸਾਰਾ ਖਰਾਬ ਹੋ ਜਾਊਗਾ। ਸਮਝੋ ਗੱਲ, ਤੁਸੀਂ ਆ ਜਾਓ, ਐਂ ਦੀ ਕੁਰਸੀ ਆ ਜਾਓ। ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਮਾਹੌਲ ਨੂੰ ਖਰਾਬ ਨਾ ਕਰੋ, ਐਂ ਜੀ ਆ ਜਾਓ। ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆਰਾਮ ਨਾਲ ਆ ਜਾਓ। ਤੁਸੀਂ ਲੇਟ ਆਏ ਜੇ ਨਾ, ਫਿਰ ਪਹਿਲਾਂ ਆਉਂਦੇ ਚਿਰ ਹੋ ਜਾਣਾ। ਸੋ ਮੇਰੀ ਬੇਨਤੀ ਡਿੰਪਲ ਜੀ ਨੂੰ, ਐਂ ਕਰਕੇ ਉੱਪਰੋਂ ਦੀ ਆਰਾਮ ਨਾਲ ਆ ਜਾਓ ਸਟੇਜ ਤੇ। ਆਓ ਬਾਬਾ ਜੀ, ਸਾਥੀ ਸਾਹਿਬ ਨੂੰ ਬੇਨਤੀ ਹੈ।
ਮੰਨ ਲਾ ਕਾਕਾ, ਮੰਨ ਲਾ ਕਾਕਾ ਮੇਰਾ, ਮੰਨ ਲਾ। ਮੈਂ ਬੇਨਤੀ ਕਰੂੰਗਾ, ਅੱਜ ਵਰਕਰ ਸਾਹਿਬਾਨ ਬੈਠੇ ਹੈ, ਰਾਹੁਲ ਗਾਂਧੀ ਗਾਂਧੀ ਦੀਆਂ ਨਜ਼ਰਾਂ ਕਾਂਗਰਸ ਦਾ ਹਰ ਵਰਕਰ ਹੈ ਜਿਹੜਾ ਉਹ ਯੋਧਾ। ਉਹਨੇ ਕਿਹਾ ਅਸੀਂ ਤਿਆਰ ਹਾਂ ਜੇਲ੍ਹਾਂ ਜਾਣ ਤੇ ਲੜਾਈ ਲੜਨ ਨੂੰ ਵੀ। ਔਰ ਇਸ ਕਰਕੇ ਮੈਂ ਬੇਨਤੀ ਕਰਦਾ ਬਾਜਵਾ ਸਾਹਿਬ, ਸੁਰਿੰਦਰ ਸਿੰਘ ਜੀ, ਇੱਕ ਬੇਨਤੀ ਮੰਨਿਓ, ਪਾਰਟੀ ਦੀ ਲੀਡਰਸ਼ਿਪ ਦੀ ਏਕਤਾ ਹੋਵੇ। ਰਾਹੁਲ ਗਾਂਧੀ ਕੋਲੇ ਤੁਹਾਡੀ ਵੋਟ ਸਾਰੀ ਸਹੀ ਜਾਣੀ ਚਾਹੀਦੀ ਹੈ। ਔਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਦਿੰਦਾ ਕਿ ਜਿਹੜੀ ਮੋਗੇ ਦੀ ਸੀਟ ਹੈ, ਉਹ ਮਾਲਕਾ ਸੂਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਊਗੀ। ਔਰ ਇਸ ਕੁੜੀ।
ਟਿਕਟ ਦਿਓ। ਮੈਂ ਤੁਹਾਨੂੰ ਬੇਨਤੀ ਕਰਦਾ, ਇੱਕ ਸੌ ਸਤਾਰਾਂ ਵਿੱਚੋਂ ਦਸ ਸੀਟਾਂ ਤੁਸੀਂ ਡਿਕਲੇਅਰ ਕਰੋ ਛੇਤੀ।
ਜੱਤਵਾਲ ਤੋਂ ਤੇ ਬੱਧਨੀ ਕਲਾਂ ਤੋਂ ਚੱਲੇ ਆ, ਕਿਉਂਕਿ ਜਿਹੜਾ ਬਦਲਾਅ ਦੀ ਰਾਜਨੀਤੀ ਇਹ ਤਕਰੀਬਨ ਉੱਨੀ ਸੌ ਸਤਾਰਾਂ ਤੋਂ ਸੰਗਰੂਰ ਤੋਂ ਤੇ ਬਰਨਾਲੇ ਤੋਂ ਹੁੰਦੀ ਹੋਈ ਜਗਰਾਵਾਂ ਤੋਂ ਤੇ ਨਿਹਾਲ ਸਿੰਘ ਵਾਲਾ ਤੇ ਭਦੌੜ ਕਲਾਂ, ਇਹ ਸਤਾਰਾਂ ਦੇ ਵਿੱਚ ਵੀ ਐਡਾ ਵੱਡਾ ਹੜ੍ਹ ਆ ਗਿਆ ਸੀ ਕਿ ਉਦੋਂ ਵੀਹ ਇੱਕੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਬਣੇ ਆ, ਇਹ ਸਤਾਰਾਂ ਤੋਂ ਚੱਲਿਆ ਆਇਆ ਸੀ। ਇਸ ਏਰੀਏ 'ਚ ਬਾਈ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਐਡੇ ਵੱਡੇ ਕਲਗੀਆਂ ਵਾਲੇ ਰੁੜ ਗਏ। ਪਰ ਮੇਰਾ ਜਿਹੜਾ ਕੰਮ ਕਰਨ ਦਾ ਤਰੀਕਾ, ਐਮਸੀ ਤੋਂ ਲੈ ਕੇ ਐਮਪੀ ਤੱਕ, ਪਰਮਾਤਮਾ ਦੀ ਮਿਹਰ ਨਾਲ, ਪਾਰਟੀ ਦੀ ਮਿਹਰ ਨਾਲ, ਤੁਹਾਡੇ ਵਰਕਰਾਂ ਦੀ ਮਿਹਰ ਨਾਲ ਐਮਸੀ ਲੜਿਆ ਤਾਂ ਸਭ ਤੋਂ ਵੱਧ, ਭਾਵੇਂ ਕੋਈ ਮੰਤਰੀ ਦਾ ਮੁੰਡਾ ਸੀ ਮੇਰੇ ਬਰਾਬਰ, ਸਭ ਤੋਂ ਵੱਧ ਮੋਢੇ ਮੋਗੇ ਜ਼ਿਲ੍ਹੇ ਚੋਂ ਇੱਕ ਨੰਬਰ ਤੇ ਐਮਸੀ ਜਿੱਤ ਕੇ ਆਇਆ ਤੇ ਉਹਦੇ ਬਾਅਦ ਟ੍ਰਿਬਿਊਨਲ ਮੈਂਬਰ ਬਣਿਆ, ਗਿਆਰਾਂ ਸਾਲ ਜ਼ਿਲ੍ਹਾ ਪ੍ਰਧਾਨ ਰਿਹਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਮੈਡਮ, ਤੇ ਪੰਜਾਬ ਵਿੱਚ ਸਭ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਚੋਣ ਨਿਹਾਲ ਸਿੰਘ ਵਾਲਾ ਤੋਂ ਲੜੀ ਸੀ ਤੇ ਉਦੋਂ ਸਭ ਤੋਂ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਇੱਕ ਨੰਬਰ ਤੇ ਆਈ ਸੀ ਤੇ ਗੀਤ ਅਖਬਾਰ ਦੇ ਵਿੱਚ ਫਸਟ ਪੇਜ ਤੇ ਫੋਟੋ ਲੱਗੀ।
ਠੀਕ ਹੈ, ਇੱਕ ਝੋਲੀ ਲਿੱਤੀ ਸੀ, ਲੋਕ ਬਦਲਾਅ ਚਾਹੁੰਦੇ ਸੀ ਤੇ ਖਾਸ ਕਰਕੇ ਇਹ ਸੰਗਰੂਰ ਤੇ ਬਰਨਾਲਾ ਇਸ ਏਰੀਏ ਦੇ ਵਿੱਚ ਕਾਲਾ ਚੰਨਣ ਬੈਠਾ ਤੇ ਫਿਰ ਬਦਲਾਅ ਬਹੁਤ ਚੰਗਾ ਸੀ। ਪਰ ਹੁਣ ਲੋਕਾਂ ਨੇ ਮਨ ਬਣਾ ਲਿਆ। ਹੁਣ ਲੋਕਾਂ ਨੇ ਇਹਨਾਂ ਨੂੰ ਚਲਦਾ ਕਰਨ ਵਾਸਤੇ ਜਿਹੜੀ ਤੁਹਾਨੂੰ ਪਤਾ ਹੀ ਹੈ ਬਦਲਾਅ ਵਾਲੀ ਰਾਜਨੀਤੀ ਇਹਨਾਂ ਨੇ ਕੀਤੀ ਹੈ, ਲੋਕਾਂ ਨੇ ਵਿਸ਼ਵਾਸ ਕੀਤਾ। ਪਰ ਸਭ ਤੋਂ ਜੇ ਮੁੱਖ ਮੰਤਰੀ ਮਾੜਾ ਨਿਕਲਿਆ, ਸਭ ਤੋਂ ਜਿਹੜੀ ਇਹਦੀ ਭਾਸ਼ਾ ਜਿਹੜੀ ਮੈਨੂੰ ਜਮਾਂ ਪਸੰਦ ਨਹੀਂ ਆਉਂਦੀ, ਕਿਉਂਕਿ ਉਹ ਇੱਕ ਮਿਹਣਾ ਮਿਹਣੀ ਹੋ ਕੇ ਨਾ ਵੱਡਾ ਦੇਖਦਾ ਨਾ ਛੋਟਾ ਦੇਖਦਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ, ਤੁਸੀਂ ਪਿਆਰ ਕਰਦੇ ਲੀਡਰਾਂ ਨੂੰ, ਤੇ ਯਾਰ ਆਰਾਮ ਨਾਲ ਬੈਠੋ ਯਾਰ। ਬੈਠ ਕੇ ਜੇ ਗੱਲ ਕਰਾਂਗੇ, ਸੁਣੋਗੇ ਤਾਂ ਲੀਡਰਾਂ ਦੀ ਤੁਹਾਡੇ ਪੱਲੇ ਪੈਣਾ, ਰੌਲਾ ਪਾਉਣ ਨਾਲ ਕੁਝ ਨਹੀਂ ਹੁੰਦਾ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਥੇ ਜਿੱਥੇ ਵੀ ਤੁਹਾਨੂੰ ਟਿਕਾਣਾ ਮਿਲਦਾ, ਕਹਿੰਦੇ ਸੀ ਸਭ ਤੋਂ ਵੱਡਾ ਹਾਲ ਹੈ ਜਿਹੜਾ ਉਹ ਮੋਗੇ ਦੇ ਵਿੱਚ ਸਭ ਤੋਂ ਵੱਡਾ ਹਾਲ ਇਹ ਸੀਗਾ। ਇਸ ਕਰਕੇ ਜਿੱਥੇ ਵੀ ਸੀਟਾਂ ਮਿਲਦੀਆਂ ਤੁਸੀਂ ਬੈਠੋ। ਪਰ ਜਿਹੜੀ ਬਦਲਾਅ ਵਾਲੀ ਰਾਜਨੀਤੀ ਤੁਸੀਂ ਸਾਰਿਆਂ ਨੇ ਦੇਖ ਲਿਆ, ਹੁਣ ਲੋਕਾਂ ਨੂੰ ਪਤਾ ਚੱਕਣ ਚੱਲ ਚੁੱਕਿਆ ਕਿ ਪਾਕਿਸਤਾਨ ਵਾਲੇ ਨੇ ਵੀ ਕਹਿੰਦਾ ਵੀ ਸਭ ਤੋਂ ਮਾੜਾ ਜਿਹੜਾ ਸਸਤਾ ਮੁੱਖ ਮੰਤਰੀ ਹੈ ਭਗਵੰਤ ਮਾਨ ਹੈ। ਭਗਵੰਤ ਮਾਨ ਇਹ ਨਹੀਂ ਵੀ ਸਭ ਤੋਂ ਸਸਤੀ ਦਾਰੂ ਪੀਂਦਾ ਉਹ ਉਹ ਸਭ ਤੋਂ ਸਸਤਾ ਦਾ ਮਤਲਬ ਹੈ ਵੀ ਉਹ ਸਭ ਤੋਂ ਮਹਿੰਗਾ ਨਿਕਲਿਆ, ਸਭ ਤੋਂ ਜ਼ਿਆਦਾ ਉਹਨੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਪੈਸਾ ਉਹ ਉਡਾਇਆ, ਭਾਵੇਂ ਕੋਈ ਫਲਾਈਟਾਂ ਤੇ, ਭਾਵੇਂ ਟੈਂਕਰਾਂ ਲਾ ਕੇ, ਭਾਵੇਂ ਵੱਡੇ ਵੱਡੇ ਹੈਲੀਕਾਪਟਰਾਂ ਤੇ ਜਾ ਕੇ ਉਹਨੇ ਬਹੁਤ ਵੱਡਾ ਇਹ ਇਹ ਕੰਮ ਕੀਤਾ। ਇਸ ਕਰਕੇ ਮੇਰੇ ਸਟੇਟ ਸੈਕਟਰੀ ਸਾਹਿਬ ਮੇਰੇ ਪੈਰ ਖਿੱਚੀ ਜਾਂਦੇ ਆ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਵੀ ਤੇ ਮੇਰਾ ਛੋਟਾ ਬੰਦਾ, ਸਿਰਫ ਮੈਂ ਤਾਂ ਹਾਜ਼ਰੀ ਲਾਉਣੀ ਸੀ ਤੇ ਮੈਂ ਹਾਈ ਕਮਾਂਡ ਨੇ ਸਾਰੇ ਨੇ ਤੁਹਾਡੇ ਤੁਹਾਨੂੰ ਸਾਰਾ ਚਾਨਣਾ ਪਾਉਣੀ ਆ ਕਿ ਆਉਣ ਵਾਲੀ ਸਰਕਾਰ ਕਿਵੇਂ ਬਣਾਉਣੀ ਆ ਤੇ ਤੁਸੀਂ ਕਿਵੇਂ ਤਕੜੇ ਹੋ ਕੇ ਲੜਨਾ। ਇਸ ਕਰਕੇ ਮੇਰਾ ਮੋਗੇ ਜ਼ਿਲ੍ਹੇ ਦਾ, ਕਿਉਂਕਿ ਮੋਗੇ ਜ਼ਿਲ੍ਹੇ ਦੇ ਐਮਪੀ ਦਾ ਇਲੈਕਸ਼ਨ ਹੈ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਹੈ ਤੇ ਖਾਸ ਕਰਕੇ ਵਿਸ਼ੇਸ਼ ਕਰਕੇ ਅੱਜ ਨਿਹਾਲ ਸਿੰਘ ਵਾਲੇ ਤੇ ਐਡੀ ਵੱਡੀ ਤਾਦਾਦ ਤੇ, ਕਿਉਂਕਿ ਮੈਂ ਨਾਲ Live ਹੋ ਕੇ ਚੱਲਿਆ ਸੀ, ਜੈਪੁਰ ਵੀ ਸਾਡੇ ਨਾਲ।